ਹੈਲੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਜੀ? ਠੀਕ ਹੋ? ਵਾਹਿਗੁਰੂ ਠੀਕ ਰੱਖੇ। ਅੱਜ ਆਪਾਂ ਕੁਛ ਸਨੈਕਸ ਬਣਾਈਏ, ਚਾਹ ਦਾ ਟਾਈਮ ਹੈ ਇਸ ਵੇਲੇ, ਤੇ ਬੱਚਿਆਂ ਨੂੰ ਕੁਛ ਬਣਾ ਕੇ ਦੇਈਏ। ਆਪਾਂ ਲਿੱਤੇ ਜੇ ਚਾਰ ਪੀਸ ਬ੍ਰੈਡ ਦੇ, ਤੇ ਇਹਨਾਂ ਨੂੰ ਆਪਾਂ ਥੋੜਾ ਜਿਹਾ ਇਹਨਾਂ ਨੂੰ ਗਿੱਲਾ ਕਰ ਲੈਣਾ, ਇਸ ਤਰ੍ਹਾਂ ਕਰਕੇ, ਬਹੁਤਾ ਨਹੀਂ ਕਰਨਾ, ਬਸ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਗਿੱਲਾ ਕਰ ਲੈਣਾ ਤੇ ਇਹਦੇ 'ਚ ਰੱਖ ਲੈਣਾ ਪਲੇਟ 'ਚ ਗਿੱਲਾ ਕਰਕੇ, ਜਿਹੜਾ ਪਾਣੀ ਹੈਗਾ ਇਹਦੇ 'ਚ। ਇਹ ਇਸ ਤਰ੍ਹਾਂ ਕਰਕੇ ਨਿਚੋੜ ਲਿਆ। ਇਹ ਦੇਖੋ, ਨਿਚੋੜ ਲਿਆ। ਤੇ ਹੁਣ ਆਪਾਂ ਇੱਥੇ ਇੱਕ ਲੈ ਲੈਣਾ ਬੋਲ ਥੋੜਾ ਵੱਡਾ ਤੇ ਨਿੱਕਾ ਨਿੱਕਾ ਬਰੀਕ ਕਰਕੇ ਤੋੜ ਲੈਣਾ। ਦੇਖੋ, ਇਸ ਤਰ੍ਹਾਂ ਆਪਾਂ ਕਰ ਲਿਆ ਬਰੀਕ। ਤੇ ਇੱਧਰ ਆਪਾਂ ਲਿੱਤੇ ਜੇ ਚਾਰ ਲਏ ਆਪਾਂ ਆਲੂ ਉਬਲੇ ਹੋਏ, ਛੋਟੇ ਛੋਟੇ ਪੰਜ ਆਲੂ ਲਿੱਤੇ ਜੇ ਆਪਾਂ। ਚਾਰ ਪੀਸ ਬ੍ਰੈਡ ਦੇ ਲਿੱਤੇ ਆ, ਚਾਰ ਹੀ ਆਪਾਂ ਆਲੂ ਲੈਣੇ ਆ ਮੀਡੀਅਮ ਸਾਈਜ਼ ਦੇ। ਮੇਰੇ ਵਜੇ ਥੋੜੇ ਜ਼ਿਆਦਾ ਛੋਟੇ ਸੀ, ਇਸ ਕਰਕੇ ਮੈਂ ਨਾ ਪੰਜ ਲੈ ਲਏ। ਤੇ ਇਹਨਾਂ ਨੂੰ ਆਪਾਂ ਕੱਦੂਕਸ ਕਰ ਲੈਣਾ। ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਇਹਦੇ ਵਿੱਚ ਹੀ ਕੱਦੂਕਸ ਕਰ ਲੈਣਾ। ਇਸ ਤਰ੍ਹਾਂ ਕਰ ਲਿਆ, ਜੇ ਤੁਸੀਂ ਹੱਥ ਨਾਲ ਕਰ ਸਕਦੇ ਹੋ, ਹੱਥ ਨਾਲ ਹੀ ਕਰ ਲਿਆ ਕਰੋ, ਪਰ ਇਹਦੇ ਨਾਲ ਜ਼ਿਆਦਾ ਵਧੀਆ ਹੁੰਦੇ ਆ ਕੱਦੂਕਸ ਨਾਲ। ਇਸ ਤਰ੍ਹਾਂ ਕਰਕੇ ਆਪਾਂ ਕੱਦੂਕਸ ਨਾਲ ਸਾਰੇ ਹੀ ਕਰ ਲੈਣੇ। ਬ੍ਰੈਡ ਜਿਹੜੀ ਆਪਾਂ ਰੱਖੀ ਸੀ, ਬ੍ਰੈਡ ਦੇ ਵਿੱਚ ਹੀ ਆਪਾਂ ਆਲੂ ਪਾ ਤੇ ਆਪਾਂ ਕੱਦੂਕਸ ਕਰਕੇ। ਇਹਦੇ 'ਚ ਹੁਣ ਆਪਾਂ ਪਾਵਾਂਗੇ, 4 ਚਮਚੇ ਅਸੀਂ ਪਾਣੇ ਆ ਕੌਰਨ ਫਲੋਰ ਦੇ। ਤਿੰਨ, ਚਾਰ, 4 ਚਮਚੇ ਆਪਾਂ ਇਹਦੇ ਪਾ ਲਏ ਕੌਰਨ ਫਲੋਰ ਦੇ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ, 1.5 ਚਮਚ ਅਸੀਂ ਲਿੱਤੀ ਜੇ, ਤੁਸੀਂ ਸਵਾਦ ਅਨੁਸਾਰ, 1.5 ਚਮਚ ਅਸੀਂ ਚਿੱਲੀ ਫਲੇਕਸ ਲਿੱਤੀ ਜੇ, ਤੁਸੀਂ ਸਵਾਦ ਅਨੁਸਾਰ ਲੈਣਾ। 1 ਚਮਚ ਆਪਾਂ ਨਮਕ ਲਿੱਤਾ, ਤੁਸੀਂ ਸਵਾਦ ਅਨੁਸਾਰ। 1 ਚਮਚ ਆਪਾਂ ਧਨੀਆ ਪਾਊਡਰ ਲਿੱਤਾ। ਆਪਾਂ ਸਾਰੀਆਂ ਚੀਜ਼ਾਂ ਇਹਦੇ 'ਚ ਪਾ ਲਈਆਂ। ਤੇ ਥੋੜੇ ਜਿਹੇ ਆਪਾਂ ਇਹਦੇ 'ਚ ਲਿੱਤੀ ਜੇ ਅਦਰਕ ਲਸਣ ਦਾ ਪੇਸਟ ਲਿੱਤਾ, ਇਹਦੇ ਨਾਲ ਜ਼ਿਆਦਾ ਥੋੜਾ ਟੇਸਟ ਵਧੀਆ ਆ ਜਾਂਦਾ।
ਹੁਣ ਆਪਾਂ ਇਹਨੂੰ ਸਾਰੇ ਨੂੰ ਇਸ ਤਰ੍ਹਾਂ ਕਰਕੇ ਆਪਾਂ ਮਿਕਸ ਕਰ ਲੈਣਾ। ਓਰੀਗੈਨੋ।
ਸਪ੍ਰਿੰਕਲ ਕਰਕੇ।
ਹਾਂ। ਚਲੋ, ਇਹ ਹੋ ਗਿਆ ਆਪਣਾ, ਇਹ ਬਣਾ ਕੇ ਰੱਖਤਾ। 5 ਮਿੰਟ ਇਹਨੂੰ ਆਪਾਂ ਰੈਸਟ ਦੇ ਦਿੱਤੀ ਹੈ। ਤੇ ਇਹ ਆਪਾਂ ਇੱਕ ਕੋਈ ਚਕਲਾ ਲੈ ਲਓ, ਚਾਹੇ ਇਸ ਤਰ੍ਹਾਂ ਦਾ ਲੈ ਲਓ। ਆਪਾਂ ਹੱਥਾਂ ਤੇ ਲਾਣਾ ਥੋੜ੍ਹਾ ਜਿਹਾ ਆਇਲ। ਇਹਦੇ ਆਪਾਂ ਇਸ ਤਰ੍ਹਾਂ ਲੈ ਲੈਣਾ ਇੱਕ ਹਿੱਸਾ। ਇੱਥੇ ਵੀ ਲਾ ਲਓ ਥੋੜ੍ਹਾ ਜਿਹਾ। ਇਸ ਤਰ੍ਹਾਂ ਕਰ ਲਓ। ਇਸ ਤਰ੍ਹਾਂ ਆਪਾਂ ਕਰ ਲੈਣਾ ਸਾਰੇ ਨੂੰ। ਇਹਦੇ ਨਾਲ ਵੀ ਕਰ ਲਓ ਭਾਵੇਂ ਤੁਸੀਂ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਗੋਲ ਕਰ ਲੈਣਾ। ਇਸ ਤਰ੍ਹਾਂ ਪਲਟ ਕੇ ਬਹੁਤ ਟੇਸਟੀ ਬਣਦਾ। ਇਹ ਦੇਖੋ। ਇਸ ਤਰ੍ਹਾਂ ਕਰ ਲੈਣਾ ਸਾਰੇ ਨੂੰ। ਇਸ ਤਰ੍ਹਾਂ ਆਪਾਂ ਇੱਕ ਚਾਕੂ ਲੈ ਲੈਣਾ। ਇਸ ਤਰ੍ਹਾਂ ਇੱਕ ਚਾਕੂ ਲੈ ਲੈਣਾ ਤੇ ਇਸ ਤਰ੍ਹਾਂ ਅਸੀਂ ਕਰ ਲੈਣਾ, ਇਸ ਤਰ੍ਹਾਂ, ਫਿਰ ਇਸ ਤਰ੍ਹਾਂ, ਫਿਰ ਇਸ ਤਰ੍ਹਾਂ, ਫਿਰ ਆਪਾਂ ਇਸ ਤਰ੍ਹਾਂ, ਫਿਰ ਅਸੀਂ ਕਰ ਲੈਣਾ ਇਸ ਤਰ੍ਹਾਂ। ਇਹ ਦੇਖੋ ਕਿਸ ਤਰ੍ਹਾਂ ਦੇ ਬਣ ਗਏ, ਕਿੱਡੇ ਵਧੀਆ ਬਣੇ ਆ। ਇਹ ਦੇਖੋ, ਇਹ ਦੇਖੋ, ਬਹੁਤ ਸੌਖਾ ਆਸਾਨ ਤਰੀਕਾ ਹੈ। ਇਹ ਦੇਖੋ, ਆਸਾਨ ਤਰੀਕੇ ਨਾਲ ਬਣ ਗਏ। ਗੈਸ ਅਸੀਂ ਔਨ ਕਰਤੀ ਹੈ। ਇੱਕ ਅਸੀਂ ਤਵਾ ਲੈ ਲਿਆ ਫਲੈਟ। ਅਸੀਂ ਇਹਨੂੰ ਡੀਪ ਫਰਾਈ ਨਹੀਂ ਕਰਨਾ, ਸ਼ੈਲੋ ਫਰਾਈ ਕਰਨਾ ਹੈ। ਤੇ ਇਸ ਤਰ੍ਹਾਂ ਇਹਨੂੰ ਆਪਾਂ ਇਹਦੇ ਚ ਪਾ ਲਿਆ ਤੇਲ, ਤੁਸੀਂ ਕੋਈ ਵੀ ਤੇਲ, ਆਇਲ ਪਾ ਸਕਦੇ ਹੋ। ਤੇ ਹੁਣ ਆਪਾਂ ਥੋੜ੍ਹਾ ਜਿਹਾ ਗਰਮ ਹੋ ਜਾਂਦਾ ਹੈ, ਇੰਨੀ ਚਿਰ ਆਪਾਂ ਇਸ ਤਰ੍ਹਾਂ ਕਰ ਲੈਣਾ।
ਇਸ ਤਰ੍ਹਾਂ ਕਰ ਲਿਆ। ਬਹੁਤ ਸੌਖਾ ਆਸਾਨ ਤਰੀਕਾ ਹੈ। ਤੁਸੀਂ ਕਿਹੜੇ ਜਗ੍ਹਾ ਤੋਂ ਦੇਖ ਰਹੇ ਹੋ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੀ ਰੈਸਪੀ ਕਿੱਦਾਂ ਦੀ ਲੱਗੀ ਜੇ। ਜੇ ਚੰਗੀ ਲੱਗੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਸੌਖਾ ਤੇ ਆਸਾਨ ਤਰੀਕਾ ਹੈਗਾ ਜੇ, ਬੱਚੇ ਵੀ ਖੁਸ਼ ਤੇ ਆਪ ਵੀ ਖੁਸ਼। ਬਹੁਤਾ ਲੰਬਾ ਕੰਮ ਨਹੀਂ ਹੈ। ਦੇਖੋ, ਇਸ ਤਰ੍ਹਾਂ ਕਰ ਲੈਣਾ। ਇਸ ਤਰ੍ਹਾਂ ਕਰ ਲੈਣਾ ਇਹਨੂੰ। ਇਸ ਤਰ੍ਹਾਂ ਕਰ ਲੈਣਾ। ਕਰਕੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਕਰ ਲੈਣਾ। ਇਸ ਤਰ੍ਹਾਂ ਕਰ ਲੈਣਾ। ਦੇਖੋ, ਇਹਨੂੰ ਗੈਸ ਨੂੰ ਸਲਿਮ ਕਰ ਦੇਣਾ, ਸਲੋ। ਇਸ ਤਰ੍ਹਾਂ ਆਪਾਂ ਇਹਦੇ ਤੇ ਰੱਖੀ ਜਾਣੇ। ਆਪਾਂ ਸ਼ੈਲੋ ਫਰਾਈ ਕੀਤਾ। ਇਸ ਤਰ੍ਹਾਂ ਆਪਾਂ ਇਹਨੂੰ ਰੱਖ ਦੇਣਾ। ਇਹ ਵੇਖੋ, ਕਿੱਡਾ ਸੋਹਣਾ ਕਲਰ ਆਇਆ। ਬਸ, ਇਹ ਦੇਖੋ। ਇਸ ਤਰ੍ਹਾਂ ਦੇ ਬਣ ਗਏ ਜੀ, ਕਿੱਡੇ ਵਧੀਆ ਲੱਗਦੇ ਆ ਬਣੇ ਹੋਏ। ਇਹ ਦੇਖੋ। ਇਹ ਥੋੜਾ ਜਿਹਾ ਕੱਚਾ ਜੀ। ਆਹ ਦੇਖੋ, ਕਿੰਨੇ ਵਧੀਆ ਬਣੇ ਆ। ਆਪਾਂ ਇਦਾਂ ਹੀ ਬਣਾ ਲੈਣੇ ਆ ਸਾਰੇ। ਆਪਾਂ ਇਸ ਤਰ੍ਹਾਂ ਹੀ ਬਣਾ ਲੈਣੇ। ਬ੍ਰੈਡ ਪੋਟੈਟੋ ਦੇ ਟ੍ਰਾਇੰਗਲ ਬਣ ਕੇ ਤਿਆਰ ਹੋ ਗਏ ਆ। ਤੇ ਹੁਣ ਤੁਸੀਂ ਇਹਨਾਂ ਨੂੰ ਬਣਾ ਕੇ ਮੈਨੂੰ ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਦੇ ਬਣੇ ਜੇ। ਮੇਰੇ ਤਰੀਕੇ ਨਾਲ ਬਣਾਓ, ਬਹੁਤ ਸੌਖੇ, ਬੱਚੇ ਵੀ ਖੁਸ਼, ਆਪ ਵੀ ਖੁਸ਼। ਬਣਾ ਕੇ ਇੱਕ ਵਾਰੀ ਬਹੁਤ ਸੌਖੇ ਤਰੀਕੇ ਨਾਲ ਬਣਾ ਕੇ ਬੱਚਿਆਂ ਨੂੰ ਖਵਾਓ ਔਰ ਆਪ ਵੀ ਖਾਓ ਤੇ ਮੈਨੂੰ ਕਮੈਂਟ ਕਰਕੇ ਦੱਸੋ। ਵੱਧ ਤੋਂ ਵੱਧ ਮੈਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਕਰੋ। Thank you.